Welcome to Melbourne Zoo. ਆਜੋ ਅੱਜ ਦੇਖਦੇ ਹਾਂ ਕਿ ਅੰਦਰ ਅੰਦਰ ਕੀ ਕੁਛ ਹੈਗਾ ਵਾ, ਕਿਹੜੇ ਕਿਹੜੇ ਜਾਨਵਰ ਨੇ, ਤੇ ਤੁਹਾਨੂੰ ਅੱਜ ਸਾਰੇ ਜ਼ੂ ਦਾ ਜਿਹੜਾ ਆ ਟੂਰ ਕਰਾਵਾਂਗੇ ਤੇ ਦੇਖਦੇ ਹਾਂ ਅੱਜ ਇੱਥੇ ਕੀ ਕੀ ਮਿਲਦਾ ਵਾ। ਚਲੋ ਕਰਦੇ ਹਾਂ ਸਟਾਰਟ।
ਰੁਹਾਨ।
ਹਾਨੂੰ ਆ ਕੀ ਆ? ਇਹ ਉਹੀ ਆ ਜਿਹੜਾ ਮੇਰੇ ਇੱਕ ਵਾਰੀ ਕਮਰੇ 'ਚ ਆ ਕੇ ਬੈਠਾ ਸੀਗਾ। ਇਹ ਮੇਰੇ ਕਮਰੇ 'ਚ ਆ ਕੇ ਸੇਬ ਖਾਣ ਡਿਆ ਸੀ।
ਮੀਰਕਟ।
ਮੀਰ ਕੱਟ।
Suricata suricatta suricata suricatta.
ਉਹਨੂੰ ਫੜ, ਚਲੋ ਅੱਗੇ ਚੱਲਦੇ।
Rohan, let's go.
ਚਲੋ ਅਗਲਾ ਦੇਖੀਏ ਕੀ ਆ।
ਆ ਜਾ।
ਅਗਲਾ ਕੋਆਲਾ।
ਕਿੱਧਰੋਂ ਦੀ ਜਾਣਾ? ਇੱਧਰੋਂ ਦੀ ਆਇਆ ਉਹਨੇ ਨਾ।
ਇੱਧਰ ਇੱਧਰ।
ਉਹਨੇ ਯਾਰ ਆਪਾਂ ਨੂੰ ਮੈਪ ਦਿੱਤਾ ਅੰਮ੍ਰਿਤ, ਆਵੇ ਆ ਵੇਖਾ ਮੈਪ।
ਇੱਧਰ ਕਰੋ ਮੈਨੂੰ, ਮੇਰੇ ਭਾਵੇ ਨੇ ਪੱਕਾ ਜਾਣਾ।
ਹੂੰ ਹੂੰ ਨਿਆਣੀ ਆ, ਨਿਆਣੀ।
ਹਾਂ, ਤੇ ਫਿਰ ਮੈਨੂੰ ਆਪਦੀ ਧੀ ਬਣਾ ਲੈਂਦਾ, ਮੇਰਾ ਪਿਓ ਬਣਾ ਲੈਂਦਾ।
ਇਹ ਕਾਹਤੋਂ ਹੱਥ ਹੋਣੇ ਲਵੇੜ ਲੈ ਪੁੱਤ ਸ਼ੁਰੂ ਚ ਹੀ। ਹਾਂ ਚਲਾ ਤੁਰ ਕੇ ਚਲੋ, ਤੁਰ ਕੇ, ਤੁਰ ਕੇ, ਤੁਰ ਕੇ ਇੱਧਰ ਆ। ਉਹਨੂੰ ਵਿੱਚ ਬਾਲੋ ਹੁਣ।
ਨਹੀਂ ਬਹਿਣਾ ਉਹਨੇ, ਤੁਰਨਾ।
ਦੇਖ ਲਾ, ਲਾ ਕੇ ਲਾ ਕੇ ਦੇਖ ਲਾ, ਜੇ ਛੱਡ ਛੁੱਡ ਮਾਰੀ ਤੇ ਫਿਰ ਇਹ ਮਾਰਦੇ ਵੀ ਤੇਜ਼ ਹੀ ਹੁੰਦੇ ਆ। ਉਹ ਵੀ ਹਨ, ਜਾ ਜਾ ਮਾਮੇ ਕੋ ਜਾ,
ਉਹਨੇ ਮੈਨੂੰ ਪਾਸੇ ਪਾਓ।
ਆ ਜਾ ਪੁੱਤ ਰੂਹਾਨ,
Leave it. Come here.
ਆਵੇ ਮਾਊ ਆ।
ਅਮਰੇ ਦਾ ਬੜੀ ਵਿਹਾਣੀ ਖਾ ਲਈ।
ਖਾਲ ਕੀ ਆ ਸਾਨੂੰ? ਜ਼ਿਆਦਾ ਵੀ ਤੰਗ ਨਾ ਕਰਿਓ ਐਵੇਂ ਕਿਤੇ। ਇਹ ਤਾਂ ਇਦਾਂ ਪਿਆ ਜਿਵੇਂ ਛੁੱਟੀ ਤੇ ਆਏ ਹੁੰਦੇ।
ਹੌਲੀਡੇ ਇੰਜੋਏ ਕਰ ਰਹੇ ਕ੍ਰਿਸਮਸ ਵਾਲੀ।
ਹੈਂ?
ਇਹ ਸੁੱਤਾ ਪਿਆ ਵਾ ਖਾ ਪੀ ਕੇ।
ਹਾਂ, ਇਹਦੇ ਕੋਲ ਬਹਿ, ਤੇਰੀ ਫੋਟੋ ਖਿੱਚਾਂ। ਹਾਂ,
ਆ ਮੈਨੂੰ ਭੈੜਾ ਜਿਹਾ ਲੱਗਦਾ।
ਉਹ ਕਿੱਡਾ ਨਿੱਕਾ ਜਿਹਾ ਸੋਹਣਾ ਏ।
ਆ ਉਹਦੇ ਪਾਊਚ ਚੋਂ ਨਿਕਲੇ।
ਹੈਂ?
ਪਾਊਚ ਵਿੱਚੋਂ ਨਿਕਲਿਆ।
ਆ
ਵੇਖਿਆ ਨਿਕਲਦਾ।
ਕਿੰਨਾ ਕਿਊਟ ਆ ਯਾਰ ਆ।
ਸਾਡੇ ਵਾਲੀ ਕੋਈ
ਇਹ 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 ਬਾਹਰ ਨਿਕਲੂਗਾ ਕਿ ਨਹੀਂ?
ਪਾਊਚ ਨੂੰ ਹੱਥ ਲਾ ਸਕਦੇ ਆ ਕਿਹੜਾ ਕੁਛ ਕਹੂ। ਛਾੜੀ ਮਾਰਨੀ।
ਉਹ ਡਰਿਆ ਦੇਖ ਲਾ, ਤਾਂ ਵੜ ਗਿਆ ਅੰਦਰ ਜਾ ਕੇ।
ਛੋਟੇ ਆ ਤਾਂ ਕਰਕੇ ਆ ਵੜਨ ਦੇ ਰਹੇ।
ਓਏ ਆਂ ਦੀ ਚੱਲਾਂਗੇ ਨਾ ਬਾਰ ਬਾਰ।
ਇੱਥੇ ਵੀ ਕੁਝ ਹੋਊਗਾ ਵਿੱਚ ਇਹਦੇ। ਹੈਂ, ਚਲੋ ਤੁਸੀਂ ਘੁੰਮੋ ਫਿਰੋ, ਦੇਖੋ ਇਹਦੇ 'ਚ ਕੁਝ ਹੈਗਾ। ਉਹ ਵੀ ਬੈਠਾ,
ਆ ਰਿਹਾ ਕੋਆਲਾ। ਕੋਆਲਾ ਪਤਾ ਕਿਹੜਾ ਇਹ?
ਇਹ ਸਾਰੇ ਉਹੀ ਆ ਕਵਾਲੇ ਜੇ ਬੈਠੇ। ਅੰਦਰ ਹੈਗਾ ਕੁਝ? ਉਹ ਵੇ, ਉਹ ਕਿੱਦਾਂ ਚੜ ਕੇ ਬੈਠੇ।
ਆ ਕੋਆਲਾ ਸੁਸਤੀ ਸੁਸਤੀ ਮਾਰਦੇ।
ਉਹਨੂੰ ਛੱਡ ਦੇ ਮਾਂ ਉਹਦੀ ਨੂੰ।
ਉਹ ਕਿੱਡਾ ਵੱਡਾ ਮਾਉ।
ਉਧਰ ਮਾਂ ਉਹਦੀ ਨੂੰ ਛੱਡ, ਇੱਧਰ ਵੀ। ਆ ਮਾਊ।
ਉਹ ਕੀ ਬੈਠਾ ਨਾ ਇਹ ਇਹਨੂੰ ਗਰਮੀ ਲੱਗੀ ਜਾਣ।
ਚਲੋ, let's go.
Let's go, let's go, let's go, let's go.
ਚਲੋ ਆਪਣੇ ਪਿਆਰ ਕਰ ਲਓ।
ਹਨਾ, ਫੜ ਲਾ। ਉਹ ਮਸਤ ਹੋਣ ਡਿਆ ਸਗੋਂ। ਰੂਹਾਨ, ਕੀ ਹੈ ਇਹ? ਕੰਗਾਰੂ। ਉਹ ਹੱਥ ਲਾ ਦੇ, ਹੱਥ।
Kangaroo. ਤੇ ਕੰਗਾਰੂ।
ਹਨਾ, ਕੰਗਾਰੂ ਕਹਦੇ।
ਤੇ ਆਪਾਂ ਕੰਗਾਰੂ।
ਉਹ ਇਹ
ਅਰੇ ਆ ਤੁਹਾਨੂੰ ਪਾਉ
ਪਾਊਚ ਦੇ ਅੰਦਰ ਦਿਖਾਉਣਾ। ਆ ਵੇਖੋ, ਏਦਾਂ ਵੜ ਕੇ ਬੈਠਾ ਹੁੰਦਾ ਵਿੱਚ। ਕਿੱਦਾਂ ਲੁਕਿਆ ਈ ਓਏ।
ਆ ਲੋ।
ਆਹ ਉਹ ਕਿੱਦਾਂ ਨਾ ਇਕੱਠਾ ਹੋ ਗਿਆ ਨਾ ਲੱਤਾਂ ਦੇ ਵਿੱਚ ਆਦੇ ਸਿਰ।
ਮੰਮੀ ਆ ਗਈ। ਪਾਊਚ ਵੀ ਕਿੱਡਾ ਵੱਡਾ।
ਵੇਖਣ ਨੂੰ ਲੱਗਦਾ ਛੋਟਾ ਜਿਹਾ।
ਕੀ ਕੁਦਰਤ ਹੈ ਨਾ, ਪਾਊਚ ਬਣਿਆ ਪਿਆ ਅੰਦਰ।
ਕਮਾਲ ਦੀ ਗੱਲ ਆ। Thank you, thank you.
ਇਹ ਐਗਜ਼ਿਟ ਆ ਜਿੱਧਰ ਆਪਾਂ ਵੜੇ ਹਾਂ।
ਹੈ?
I think
ਨਹੀਂ ਨਹੀਂ, ਅੱਗੇ ਦੀ ਅੱਗੇ ਆ। ਇੱਧਰ ਇੱਧਰ ਰੋਹਾਨ, ਬੈਕ। ਯਾਰ, ਇਹ ਪੱਕਾ ਰੀਅਲ ਆ ਦੰਦ।
ਹਾਂ, ਯੈਸ।
ਕਿੰਨੇ ਸਾਲ ਪੁਰਾਣਾ ਹੈ?
ਇਹ ਦੇਖਿਆ ਉੱਨੀ ਸੌ ਛੱਤੀ।
ਉੱਨੀ ਸੌ ਛੱਤੀ
ਯਾਰ, ਇੰਨੇ ਸਾਲ ਪੁਰਾਣਾ ਹੈ।
ਐਕਸਟੀਂਕਟ ਹੋਇਆ ਸੀ ਉੱਨੀ ਸੌ ਛੱਤੀ।
ਇਹਨੂੰ ਵਿਚਾਰੇ ਨੂੰ ਕਾਹਤੋਂ ਰੱਖਿਆ ਹੈ?
ਉੱਨੀ ਸੌ ਛੱਤੀ।
ਇਹਦੇ ਕੋਈ ਚਾਰ ਲੱਕੜਾਂ ਲਾਉਣ ਤੇ ਇਹਦਾ ਕੰਮ।
ਪ੍ਰੀਜ਼ਰਵ ਕਰਕੇ ਰੱਖਿਆ ਆਪਣੇ ਵਰਗਿਆਂ ਨੂੰ ਵੀ ਦੇਖ ਲਓ।
ਹੂੰ, ਚਲੋ ਨੈਕਸਟ ਦੇਖੀਏ ਕੀ ਹੈ।
ਚਲੋ ਨੈਕਸਟ।
ਆਪਾਂ ਨਾ ਇੰਝ ਕਰੀਏ, ਮੇਰੀ ਗੱਲ ਸੁਣੋ,
ਹੂੰ
ਹਾਂ,
ਉਧਰੋਂ ਦੀ ਸ਼ੁਰੂ ਕਰਦੇ ਆ, ਇੱਧਰ ਵੀ ਆ।
ਉਹ ਮੈਪ ਦੇਖੋ ਨਾ, ਮੈਪ ਤੇ ਕੀ ਕਹਿ ਰਹੇ ਆ।
ਉਹ ਕੁਛ ਨਹੀਂ ਹੁੰਦਾ। ਮੇਰੀ ਗੱਲ, ਮੈਪ ਤੇ ਦੋਵਾਂ ਬੰਨੇ ਲਿਖਿਆ ਹੋਇਆ ਵੀ ਜਿੱਧਰੋਂ ਮਰਜ਼ੀ ਵੜ ਜਾਓ, ਜਿੱਧਰੋਂ ਮਰਜ਼ੀ ਨਿਕਲ ਆਓ।
ਆਹ ਤਾਂ ਬਸ ਫਿਰ ਰਾਉਂਡ ਹੀ ਆ, ਜਿੱਦਾਂ ਦੀ ਮਰਜ਼ੀ ਕਰ ਲਓ, ਕੋਈ ਚੱਕਰ ਥੋੜੀ ਆ।
ਹਾਂ, ਬਸ ਉਹ ਲੈ।
ਇੱਥੇ ਵੀ ਹੈਗਾ ਵਾ ਕੁਛ। ਆਹ ਵੇ, ਉਹ ਫਿਰਦਾ, ਉਹ ਵਾ, ਉਹ ਵਾ, ਕਿੱਡੇ ਦੰਦ ਉਹਦੇ ਕਿੱਡੇ। ਇਹਦੇ ਦੰਦ ਵੇਖ ਕਿੱਡੇ ਕਿੱਡੇ ਆ।
ਰੋਹਨ, ਮਾਊ ਕਿੱਡਾ ਵੱਡਾ ਮਾਊ।
ਕਿੰਨੇ ਤੁਰੇ ਫਿਰਦੇ ਆ।
ਓਏ ਓਏ ਮਾਊ, ਇੱਧਰ।
ਇਹ ਕਿੱਡੇ ਰਿਲੈਕਸ ਹੋਏ। ਤੇ ਸਭ ਤੋਂ ਸਭ ਤੋਂ ਕਹਿੰਦਾ ਨਾ ਸੁਸਤੀ ਵਾਲੇ ਜਾਨਵਰ ਇਹ ਆ।
ਸਭ ਤੋਂ ਸਸਤੀ ਵਾਲੇ।
ਸਭ ਤੋਂ ਸੁਸਤੀ ਖੋਰ।
ਆ ਜਾਓ, ਟਾਈਗਰ ਸੈਂਚੁਰੀ।
ਉਹ ਵੇ, ਦੂਜਿਆਂ ਨੂੰ ਤਾਂ ਸਮਝਣ ਕੱਖ ਨਹੀਂ ਡਏ ਇਹ ਕੰਗਾਰੂਆਂ ਨੂੰ। ਕੋਆਲਾ ਜ਼ਿਆਦੇ ਨਹੀਂ ਗੇ? ਕੋਆਲਾ ਜ਼ਿਆਦੇ ਨਹੀਂ ਯਾਰ।
ਇਹ ਤਾਂ ਬਾਹਰ ਜਾਣੇ ਇੱਕ ਵਾਰੀ ਟਾਈਗਰ ਸੈਂਚੁਰੀ।
ਓ ਹਨੋ ਟਾਈਗਰ, ਸ਼ੇਰ ਆ ਪੁੱਤ ਅੰਦਰ। ਇਹ ਕਾਫੀ ਭੀੜ ਭੜੱਕਾ ਯਾਰ।
Piccola non, non è il giorno di venire e ha parlato per quindici minuti.
ਆਏ ਨਹੀਂ ਕਦੀ ਆਏ ਨਹੀਂ।
So definitely head along to that one if you've got some time. Otherwise, just enjoy the rest of your afternoon at the park, guys. Thank you.
ਕਿੱਥੇ ਆ ਟਾਈਗਰ?
ਕਿੱਧਰ ਗਿਆ? ਕਿੱਧਰ ਗਿਆ ਟਾਈਗਰ?
ਉਹ ਕਾਹਦੀਆਂ ਫੋਟੋਆਂ ਖਿੱਚਣ ਡਿਆ ਉੱਥੇ? ਉਧਰਲੇ ਬੰਨੇ ਲੱਗਦਾ ਅਮਰਤ। ਉਹ ਵੇ, ਭੀੜ ਭੜੱਕਾ ਸਾਰਾ ਇੱਧਰ ਆ।
ਰੋਹਨ, ਲੇਟਣਾ ਨਹੀਂ।
ਉਹ ਵੀ ਬੈਠਾ, ਉਹ ਵੀ ਬੈਠਾ, ਉਹ ਵੀ।
No, so we work by which means that we never go in the same way.
ਰਾਓ।
So how do you feed them?
We can feed them through the fence, but we can also these habitats and go in, clean them all up, put their food out, and then bring them back in once it's all nice and
ਹੋ ਲੰਮਾ ਪਿਆ ਆ।
ਹਾਂ।
ਹੂੰ ਉਹ ਤਾਂ ਸੁਸਤੀ ਚ ਪਿਆ। ਹੂੰ ਟਾਈਗਰ ਤਾਂ ਵਾਧੂ ਵੱਡਾ। ਇਨ ਸਲੀਪਿੰਗ ਮੂਡ। ਉਹ ਤਾਂ ਐ ਟੌਰ ਨਾਲ ਸੁੱਤਾ ਵਾ ਜਿੱਦਾਂ। ਕੰਗਾਰ ਕੰਗਾਰੂਆਂ ਦਾ ਤਾਂ ਮੈਨੂੰ ਲੱਗਦਾ ਸੀ ਵੀ ਯਾਰ ਇਹ ਵਾਹ।
ਉਹ ਲਾ ਸੱਚ ਲਾਮਾ ਇਗੁਆਨਾ, ਪਤਾ ਨਹੀਂ ਲਾਮਾ।
ਉਹ ਯਾਰ ਐਡੀ ਕੁ ਫੈਂਸ ਨਾਲ ਅੰਦਰ ਤੜੇ ਰਹਿ ਸਕਦੇ ਆ?
ਹੋਰ ਪਰ ਇਹ ਜੰਪ ਬੜਾ ਮਾਰਦੇ ਆ ਹੋਰ।
ਉਹੀ ਤਾਂ ਗੱਲ ਕਰਦਾ। ਉਹ ਤਾਂ ਆ ਬੋਤਾ ਜਿਹਾ ਹੀ ਉਹ।
ਇਹ ਤੈਨੂੰ ਪਤਾ ਮੂੰਹ ਤੇ ਥੁੱਕ ਦਿੰਦੇ ਈ। ਹਨਾ, ਤੇ ਮੂੰਹ ਤੇ ਥੁੱਕ ਦਿੰਦੇ।
ਯਾਰ ਅੱਜ ਗਰਮੀ ਕਿੰਨੀ ਆ, ਹੈਂ? ਗਰਮੀ ਬਹੁਤ ਜ਼ਿਆਦਾ ਹੈ ਅੱਜ।
ਉਹ ਤੇਰਾ ਮਤਲਬ ਨਹੀਂ।
ਬਹੁਤ ਖਤਰਨਾਕ ਹੁੰਦੇ ਆ।
ਹਾਂ, ਗਿਰਦ ਜਿਨ੍ਹਾਂ ਨੂੰ ਗਿਰਦ ਗੁਰਦ ਕਹਿੰਦੇ।
ਹੂੰ।
ਮੁੰਡੇ ਨੂੰ ਗਰਮੀ ਲੱਗਦੀ।
ਤਾਂ ਉੱਪਰ ਕਰ ਦੇ, ਛਾਂ ਹੋ ਜੂ।
ਉਹਨੇ ਨਹੀਂ ਏਦਾਂ ਰਹਿਣਾ।
ਲੈ।
ਨਹੀਂ, ਕਰੋ ਕਰੋ ਉਹਨੂੰ ਉੱਪਰ।
ਹਮ,
ਬਸ।
ਮੈਨੂੰ ਪਤਾ ਇਹਦਾ ਨਹੀਂ ਰਹਿੰਦਾ ਹੈ।
ਪੁੱਤ ਰਹਿ ਲਾ ਸੋਹਣੇ, ਥੋੜਾ ਜਿਹਾ ਉੱਪਰ, ਥੋੜਾ ਪਿੱਛੇ ਨੂੰ ਕਰ ਦੇ ਥੋੜਾ ਜਿਹਾ।
ਇਹ ਜਿੰਨਾ ਟਾਈਮ ਉੱਥੇ ਉਹਦੀਆਂ ਚੀਕਾਂ ਸੁਣੀ ਜਾਣੀਆਂ, ਉਹਨੇ ਫਿਰ ਰੋਣਾ ਹੀ ਆ।
ਇਹਨਾਂ ਦੇ ਨਹੁੰ ਤਾਂ ਦੇਖੋ ਕਿੱਡੇ ਕਿੱਡੇ ਆ।
ਨਹੁੰ ਤਾਂ ਜਿਹੜੇ ਹੈਗੇ ਤੇ ਦੰਦ ਚੁੰਝ ਕਿੱਡੀ ਤਿੱਖੀ ਆ। ਚੁੰਝ ਬਣਾ
ਇਹ ਤਾਂ ਸਾਰੇ ਬੰਨੇ ਬੰਦ ਕਰਕੇ ਰੱਖੇ ਆ ਨਾ।
ਤਾਂ ਉੱਪਰੋਂ ਛੱਤ ਵੀ ਬੰਦ ਆ।
ਹੂੰ।
ਉੱਡ ਵੀ ਜਾਣੇ।
ਇੱਥੇ ਮਗਰਮੱਛ ਕੀ ਹੋਣਾ, ਇੱਥੇ ਤਾਂ ਜਾਂ ਬੜੇ ਫਿਰਦੇ ਤਾਂ ਸਾਰੇ ਛਕ ਜਾਣੇ ਸੀ। ਹੁਣ ਤੱਕ ਤੇ ਇਹਨਾਂ ਸਾਰਿਆਂ ਦਾ ਕੰਮ ਕਰ ਦੇਣਾ ਸੀ।
Hey Raj, did you want to get a photo with the big wedge-tailed eagle
ਨੈਨਕਿਨ।
Eagle ਕਿੱਥੇ? ਈਗਲ ਇਹਨਾਂ ਦਾ ਆ ਬੈਠਾ, ਲੈ ਨਿੱਕਾ ਜਿਹਾ ਚਿੜੀ ਜੀ।
ਇਹਦੇ ਸਾਹਮਣੇ ਉਹ ਕੀ ਆ?
ਆ ਵੀ ਚਿੜੀ ਜੀ। ਇੱਥੇ ਆਈ ਈਗਲ।
ਠੰਡੇ ਦਿਨ ਘੁੰਮਣ ਵਾਲਾ ਯਾਰ।
ਆ ਖੜਾ ਕਾਲਾ ਜਿਹਾ।
ਹਾਂ, ਦੋ ਭਾਈ ਵਿਚਾਰੇ। ਉਹਨਾਂ ਦੇ ਸਿਰ ਤੇ ਕੋਈ ਛੱਤ ਛੁੱਤ ਨਹੀਂ ਆ। ਕੁੱਤੇ ਕਾਹਤੋਂ ਰੱਖੇ ਇਹਨਾਂ ਨੇ? ਛਤਰੀ ਖੋਲੋ ਨਾ। ਇਹ ਕੀ ਉਹ ਲੂੰਬੜੀ ਆ? ਹੈਂ? ਮੈਨੂੰ ਤਾਂ ਯਾਰ ਕੁੱਤੇ ਹੀ ਲੱਗਣ ਡਏ।
ਆਹ ਕੰਗਾਰੂ ਵੇਖਿਆ?
ਵਿਚਾਰਾ ਥੱਕਿਆ ਟੁੱਟਿਆ ਪਿਆ ਈ।
ਕਾਲਾ ਕੰਗਾਰੂ। ਉਹ ਵਾ ਲੂੰਬੜੀ।
ਉਹ ਵੀ ਲੂੰਬੜੀ ਆ ਲੱਗਦਾ ਮੈਨੂੰ।
ਉਹ ਹੋਰ ਨਸਲ ਹੋਰ ਦੀ ਉਹ ਵੇਖ।
ਆਹ ਲੂੰਬੜੀ ਲੱਗਦੀ ਆ।
ਆਹ ਵਾ ਲੂੰਬੜੀ, ਜਿਹੜੇ ਕਹਿੰਦੇ ਬਹੁਤ ਚਲਾਕ ਹੁੰਦੀ। ਚਲਾਕ ਇਹ ਕੀ ਆ ਵਿਚਾਰੀ ਤਾੜੀ ਪਈ।
ਇਹ ਵੀ ਚਲਾਕੀ ਕੱਢਤੀ ਉਹਨਾਂ ਨੇ ਤਾੜ ਕੇ।
ਹੱਥ ਨਾ ਲਾਇਓ, ਹੱਥ ਨਾ ਲਾਇਓ, ਇਹਨਾਂ ਲਿਖਿਆ ਆਇਆ ਹੈਗੀ ਅੱਜ। ਆਹ ਹੀ ਆ।
엄마, 일로 와봐. 여기 봐봐.
ਉਹ ਵਿੱਚ ਵੜੇ ਹੋਏ ਨੇ। ਆਪਾਂ ਤਾਂ ਮੈਂ ਨਾ ਮਾੜਾ ਘੁੰਮੀਏ ਤਾਂ ਆਪਾਂ ਚੱਲੀਏ ਬੀਚ ਤੇ, ਜਿੰਨੀ ਗਰਮੀ ਹੈ।
ਹਾਂ, ਜਾਣਾ ਹੀ ਪੈਣਾ।
ਕੀ ਖਿਆਲ ਆ? ਹੈਂ? ਐਡਾ ਕੋਈ ਵੱਡਾ ਹੈ ਨਹੀਂਗਾ ਸਿਸਟਮ ਜਿਹਾ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਹੈਂ?
ਮੈਂ ਤੁਹਾਨੂੰ ਪਹਿਲਾਂ ਹੀ।
ਇਹ ਤੁਸੀਂ ਤਾਂ ਕਿਹਾ ਸੀਗਾ, ਸਾਡਾ ਹੀ ਫਰਜ਼ ਬਣਦਾ ਸੀ ਚੈੱਕ ਕਰਨ ਦਾ। ਇੱਧਰ ਤਾਂ ਹੈ ਨਹੀਂ ਕੁਛ ਨਾ। ਐਡਾ ਹੀ ਕੀ ਆ ਯਾਰ ਸਿਸਟਮ। ਉਹ ਯਾਰ ਅੰਦਰ ਵੜ ਗਏ ਉਹ ਤਾਂ। ਬਾਹਰ ਆਓ ਯਾਰ।
ਗਰਮੀ ਵਿੱਚ ਕਿਵੇਂ ਰਹਿੰਦੇ ਹੋਣਗੇ ਇਹ?
ਓਏ ਤਾਈਆਂ ਤਾਂ ਅੰਦਰ ਵੱਜੀ ਜਾਂਦੇ ਆ।
ਆਵੇ ਪਾਣੀ।
ਇਹਨਾਂ ਨੂੰ ਤਾਂ ਪਾਣੀ ਵੀ ਥੋੜਾ ਹੀ ਦਿੱਤਾ ਯਾਰ। ਉਹ ਵੜ ਗਈ ਵਿੱਚ ਅੰਦਰ ਜਾ ਕੇ। ਬੜੇ ਕਿਊਟ ਆ ਨਿੱਕੇ ਨਿੱਕੇ ਜਿਹੇ।
ਹਾਂ।
ਜੇ ਬਾਹਰ ਆ ਜਾਣ ਤਾਂ। ਮੈਨੂੰ ਲੱਗਦਾ ਉਹ ਉੱਪਰ ਦੀ ਉਧਰ ਵੀ ਹੈਗੀ ਜਗ੍ਹਾ, ਉੱਥੇ ਹੋ ਸਕਦੇ ਆ।
ਹਾਂ, ਜਵਾਕਾਂ ਦੇ ਖੇਡਣ ਨੂੰ।
ਟਾਈਮ ਵੇਸਟ ਕਰ ਰਹੇ ਆ।
Time and money, not only time. ਇਹ ਸੁੱਖ ਨਾਲ ਵਨ ਪਰਸਨ ਬਿਆਲੀ ਡਾਲਰ ਲਾਏ ਨੇ। ਹੂੰ ਚਾਰ ਕੁ ਪੈਂਗੁਇਨ ਰੱਖ ਕੇ।
ਆ ਕੋਮੋਡੋ ਡਰੈਗਨ ਜਿਹਾ ਨੀ ਜਿਹੜਾ ਹੁੰਦਾ।
ਇਹ ਵੀ ਬਹੁਤ ਵੱਡੇ ਵੱਡੇ ਹੋ ਜਾਂਦੇ ਆ।
ਆਵੇ ਇੱਕ ਇੱਧਰਲੇ ਬੰਨੇ ਖੜਾ ਵੱਡਾ, ਅੰਦਰ ਵੜ ਗਿਆ।
ਕਿੱਥੇ ਆ?
ਹਾਂ, ਉਹ ਪੂਛ ਉਹਦੀ ਦੇਖੀ। ਉਹ ਇਧਰੋਂ ਦੀ ਭੱਜ ਕੇ ਨਾ ਆਊਗਾ ਤਾਂ ਸਾਨੂੰ ਖਾਊਗਾ ਨਾ ਉਹ।
ਕੀ ਪਤਾ।
ਆਹ ਤਾਂ ਛੋਟਾ ਜਿਹਾ ਹੀ ਆ।
ਜਿਆਦੇ ਤੇ ਇਹਨਾਂ ਨੇ ਆਹ ਕਵਾਲੇ ਫੜ ਫੜ ਕੇ ਰੱਖੇ ਆ।
ਕੋਲੇ ਥਾਂ ਥਾਂ ਤੇ ਆ।
ਆ ਜਾਓ ਇੱਧਰ ਆ। ਯਾਰ, ਮੈਂ ਥੱਕ ਗਿਆ ਇਹਨੂੰ ਰੇੜ ਰੇੜ ਕੇ।
ਆਹ ਤਾਂ ਐ ਨਹੀਂ ਲੱਗਦਾ ਜਿਵੇਂ ਨਕਲੀ ਹੁੰਦਾ।
ਹਾਂ।
ਹੈਂ?
ਰੋੜਾ ਮਾਰੋ ਹਾਂ।
ਆਹ ਰੋੜਾ ਮਾਰੋ ਇਹਦੇ, ਰੋੜਾ ਮਾਰੋ ਇਹ।
ਕਿੱਡਾ ਪਲਿਆ ਹੋਇਆ ਵੇਖੀ।
ਉਹ ਨਹੀਂ ਜੀਂਦਾ, ਅੱਖਾਂ ਚ ਝਮਕਦਾ ਹੀ।
ਨਹੀਂ, ਜਿੰਦਾ ਵਾ, ਜਿੰਦਾ ਵਾ, ਜਿੰਦਾ ਵਾ। ਹਾਂ। ਓਕੇ, ਬਾਏ, ਸੀ you. ਇੱਕ ਉਧਰ ਵੀ ਆ ਕੁਛ।
ਦੱਸ, ਨੋ ਫੀਡਿੰਗ, ਸਪੈਸ਼ਲ ਡਾਈਟ।
ਆ ਵੀ ਇੱਧਰ ਵੀ ਆ, ਇੱਧਰ ਵੀ ਆ ਜੀ।
ਇਹ ਸਪੈਸ਼ਲ ਡਾਈਟ ਤੇ ਹੀ ਕਹਿੰਦੇ।
ਇੱਧਰ ਵੀ
ਸਪੈਸ਼ਲ ਡਾਈਟ ਆ ਕਿ ਕੱਟੇ ਝੋਟੇ ਖਾਣ ਨੂੰ ਰੱਖਿਆ।
ਆ ਵੇ, ਇੱਧਰ ਵੀ ਆ, ਇੱਧਰ ਵੀ ਆ, ਇੱਧਰ
ਇਹ
ਇਹ ਆ ਇੱਧਰ ਤੇ ਕਿੰਨੇ
ਵੀ।
ਇਹ ਕਿਦਾਂ ਧੁੱਪ ਸੇਕਣ
ਬੈਠੇ?
ਤਿੰਨ ਤਿੰਨੇ ਵੱਖਰੇ ਵੱਖਰੇ।
ਡਿਆ। ਇਹ ਵੱਖਰੇ ਵੱਖਰੇ ਕਾਹਤੋਂ ਰੱਖੇ ਆ?
ਇੱਕ ਦੂਜੇ ਨੂੰ ਤੰਗ ਕਰਦੇ ਲੜਦੇ।
ਆ ਉੱਪਰ ਆ ਵੀ ਲਿਖਿਆ ਹੈ ਅਡਲਟ ਮੇਲ ਅਮਰੀਕਨ ਅਲੀਗੇਟਰ।
ਦੱਸੋ। ਹੈਂ,
Adult male American alligators measure ਤਿੰਨ ਪੁਆਇੰਟ ਚਾਰ ਤੋਂ ਚਾਰ ਪੁਆਇੰਟ ਛੇ ਮੀਟਰ ਦੇ ਹੋ ਜਾਂਦੇ ਇਹ ਤੇ ਪੰਜ ਚਾਰ ਸੌ ਤਰਵੰਜਾ ਕਿਲੋ ਤੱਕ ਦੇ।
ਕਾਫੀ।
ਕਿੱਦਾਂ ਮੂੰਹ ਅੱਡ ਕੇ ਪਿਆ।
ਇਹ ਦੇਖ ਲਾ, ਇਹ ਜਦੋਂ ਇਹਨਾਂ ਨੇ ਕੋਈ ਖਾਣਾ ਖੁਣਾ ਹੁੰਦਾ ਉਦੋਂ ਹੀ ਮਾੜਾ ਮੋਟੀ ਹਲਚਲ ਜੀ ਕਰਦੇ ਆ, ਨਹੀਂ ਤੇ ਮੂੰਹ ਟੱਡ ਕੇ ਪਏ ਰਹਿੰਦੇ ਸਾਰੀ ਦਿਹਾੜੀ।
ਹੂੰ। ਇੱਥੇ ਅੰਦਰ ਹੈਗਾ ਕੁਛ ਉਹ ਦੇਖ।
ਆਹ ਕਿਹਨੂੰ ਆਵਾਜ਼ਾਂ ਮਾਰਨ ਡਿਆ ਹੈ? ਬੈਲ।
ਆਜੋ, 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 ਕੁਛ ਦਿਖਾਓ, ਆਜੋ।
ਹੂੰ, ਇਹਦੇ ਸੱਦੇ ਤੇ ਆਜੂਗੀ।
So she's nest guarding at the moment. So you put a big mound of dirt and straw and stuff. She had eggs in there.
ਆਂਡੇ ਦੇ ਰਹੀ।
She thinks there's still eggs in there.
ਹੂੰ,
ਹਾਂ।
So she's protecting it with her life. Anything that goes near it with this fence or anything. So when we close the door, she also will attack the door thinking that it's going for her <laughs> eggs.
ਆਂਡੇ ਉਂਡੇ ਦੇ ਰਹੀ ਹੈ ਨਾ।
So my goal, my job is to distract her over here to keep her from hitting the door and hurting the teeth or anything like that.
ਹਾਂ।
So yeah, she's been a very good mom.
Nice.
Her name is Bella.
She, there's no eggs there now. We grabbed them all out, but she doesn't know that.
Her name is Bella.
Yeah, her name is Bella.
How many how how many did she give?
thirty-eight eggs.
thirty-eight eggs.
Yeah, which is an average clutch. Between typically they'll go typically maybe forty to sixty is a pretty average, but it's not abnormal for them to go twenty to thirty on sometimes, and sometimes they go up to eighty eggs.
Ah, okay. Okay.
So yeah, it just kind of depends on the year.
Oh, okay. Eight is a lot. They all live or some of them like
These ones, um, they would they were they would have if we would have let them incubate, but there's no reason to incubate them.
ah, okay.
So because we don't have space for thirty-eight <laughs> baby saltwater crocodiles that'll eventually get three to five meters in length.
Yeah. Hmm.
Um, and the only place the only place that uh, would take them would be a croc farm, and we're not gonna supply a croc farm with crocodiles for meat and skin and stuff like that.
So you take them somewhere else. All right.
So it'd be unethical for us to do to hatch them out for them to go nowhere or go to those practices.
Yeah. Yeah.
So, so we just stop the process and just destroy the eggs.
Hmm. All right.
Right? Yep.
Um, it's just gonna be me and you.
ਜਿਹੜੇ ਐਗ ਬਚਦੇ ਆ ਉਹਨਾਂ ਨੂੰ
ਐਵੜੇ।
ਮੈਨੂੰ ਲੱਗਦਾ ਸੁੱਤਾ ਪਿਆ ਵਾ ਅੰਦਰ ਅੰਦਰ ਨਾ।
ਪਾਣੀ ਜਮਾ ਕਲੀਅਰ ਆ, ਸਾਰਾ ਕੁਝ ਦਿੰਦਾ ਪਾਣੀ ਚ।
ਪਾਣੀ 'ਚ ਤਾਂ ਕਿਤੇ ਦਿਸ ਨਹੀਂ ਰਿਹਾ।
ਉਹ ਪਰਛਾਵਾਂ ਪੈ ਰਿਹਾ ਨਾ, ਤਾਂ ਕਰਕੇ ਨਹੀਂ ਦਿਖ ਰਿਹਾ। ਯਾਰ, ਆ ਵੀ ਵੇਖ ਲਾ ਕਿੱਦੇ ਟ੍ਰੇਨ ਆ ਨਾ, ਦੋਨੋਂ ਜਾਣੇ ਉਹ ਬੜੇ।
ਔਰ
ਇੱਧਰ ਆਵੇ, ਟਰਟਲ ਬੈਠਾ।
ਹੈਂ ਆਹੋ ਓਏ, ਇਹ ਇਹ ਅੱਡ ਅੱਡ ਹੋਣਾ ਇਹਨਾਂ ਦਾ ਲਿੰਕ ਫਿਰ, ਨਹੀਂ ਤਾਂ ਮਗਰਮੱਛ ਨੇ ਤੇ ਛਕ ਜਾਣਾ ਸੀ।
ਟਰਟਲ। ਸੋ ਵੇਖ, ਬੈਠਾ ਵੇਖ।
ਉਹ ਵੇ, ਉਹ ਖਵਾ ਖਵਾਉਣ ਲੱਗਾ ਉਹਨੂੰ ਕੁਛ।
ਉਹਦਾ ਡਾਈਟ ਦਾ ਟਾਈਮ ਹੋ ਗਿਆ।
ਉਹ ਵੇ ਕਿੰਨਾ ਚਿਕਨ ਚੁਕਣ ਜਿਹਾ ਕੱਢੀ ਜਾਂਦੇ ਆ।
Three meters away from the tip of my foot right now, in about thirty centimeters of water right now.
ਆਹ ਅੰਡਾ ਹੀ ਇਹਨਾਂ ਦਾ
Now, we do ask one thing from you guys out in the crowd, and when Crunch does launch out of the water, please give him the biggest round of applause. Now, cool thing to be able to see. Now, Crunch is ever so slightly coming up, and hopefully he's got the eyes on the food and not what's on the end of the stick.
black colour ਦਾ ਪੂਰਾ ਹਨਾ।
Good boy.
ਉਹ
ਉਹ ਪੂਰਾ ਕੱਢੀ ਜਾਂਦਾ।
Now, as I said, you will see his true size in just a second.
ਹਾਂ ਹਾਂ ਹਾਂ,
Good boy. He's thinking about it. All right. Awesome. Give him a massive round of applause.
ਉਹ
Good boy, Crunch.
ਕਾਫੀ ਵੱਡਾ ਹੈ।
Now we're just gonna wait for him to go, um, back into the water for obvious reasons. And he's trying to find another food item, which is the bear. So let's get him back over here. Good boy. Now, when I'm tapping the water, you might notice he picks up very, very quickly and he knows exactly where I am. Now, that is because of those beautiful osteoderms from the back, from his back all the way to the tip of his tail, which actually have gel sacs in them, which can pick up vibrations. Now, if you guys think you can go swimming with a crocodile and outsmart one and hide from one, please don't. These guys can actually pick up heartbeats in the water. Um, so they will know pretty much exactly where you are. So please don't try to outsmart a crocodile, 'cause you definitely won't.
ਉਹ ਆ ਗਿਆ ਸੀ ਉੱਥੇ ਹੀ।
Now you're gonna see his beautiful Colgate white teeth here. Good boy. Awesome. <laughs> Now he has been creating quite a splash at the front, so you guys might get a little water dribble out, <laughs> which is pretty cool.
ਬਹੁਤ ਜਲਦੀ pick ਕਰ ਲੈਂਦਾ।
Now, a lot of questions we do tend to get is how old is Crunch? Now, reptiles are incredibly hard to age if you do not have a hatch date. So With Crunch's size, his scars, we do estimate that he is between seventy to seventy-five years old. Now, these guys can get over a hundred years old, so he does have quite a long life to
ਤੁਹਾਡੇ ਤੋਂ ਪੁਰਾਣਾ ਹੈ, ਪਝੱਤਰ ਸਾਲਾਂ ਦਾ।
seventy-five years old ਆ।
live, um, but a very happy life as well.
ਤੁਹਾਡੇ ਤੋਂ ਪੁਰਾਣਾ
ਸ਼ਰਮ ਕਰ ਲਾ।
ਲੈ।
Now, as you can see, I am tapping my foot
ਅਸੀਂ ਦੋ ਹਜ਼ਾਰ ਚ ਜੰਮੇ ਅਜੇ।
ਹਾਂ ਤਾਂ ਭਾਜੀ ਭਾਜੀ ਉੱਨੀ ਸੌ ਚੁਰਾਨਵੇਂ ਵਾਲਾ ਵਾ six ਤੇ ਉਹ ਤੋਂ ਵੀ ਪੁਰਾਣਾ।
and Crunch is coming pretty much straight over. And he is ambushing right now. So what he's doing is he's ever so slightly coming over.
ਇਹ ਪਝੱਤਰ ਸਾਲ ਇਹ ਤਾਂ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਦਾ।
And you might notice when he is moving over, he's not creating a singular ripple within the top of the back surface either.
ਹਾਂ, ਇਹ ਘੱਟੋ ਘੱਟ ਸਾਡੇ ਦਾਦੇ ਦੀ ਉਮਰ the.
ਆਹੋ, ਪਾਪੇ ਪਾਪੇ ਦੀ ਉਮਰ ਦਾ ਹੈ।
Now that is because of those osteoderms, once again, that have those gel sacs. Um, and it can also act as solar panels too. So they pop those out of the water and they can heat up. All right, he's gonna go again.
ਇਹ ਥੋੜਾ ਹੋਰ ਬਾਹਰ ਕੱਢਦਾ ਇਹਨੂੰ,
Good boy. Awesome. Now that was a jaw pop. <laughs> Pardon you, Crunch. He did just let out a burp, so that might stink a little. <laughs> Now, if you guys have seen videos on YouTube and heard their bite force or their.
ਪੂਰਾ ਬਾਹਰ ਨਹੀਂ ਨਿਕਲਦਾ ਨਾ। Ki variety ਹੈ
ਇਹ ਤਾਂ ਟਰਕੀ ਟਰਕੀ ਜਿਹਾ ਲੱਗਦਾ।
ਇਹਦਾ? ਕੋਈ ਨਾਂ ਨੂੰ ਹੈ ਇਹ? ਚਲੋ,
ਆ ਵੀ ਲਿਖਿਆ।
ਕੋਸਵਰਡ ਕੈਸੂਰੀ
ਸਦਰਨ ਕੈਸੂਅਰੀ।
ਕੈਸੂਰੀ ਕੈਸੂਰੀ।
ਇਹਨੂੰ ਵੇਖ ਕਿੱਡੇ ਫਰੂਟ ਫਰੂਟ ਕੱਟ ਕੇ ਰੱਖੇ ਆ। ਹੈਂ,
ਅਗਲੇ ਦੀ ਡਾਈਟ ਆ।
ਇਹਨੂੰ ਤਾਂ ਸਟ੍ਰਾਬੇਰੀ।
ਵੱਢ ਕੇ ਵੀ ਇਹਨੇ ਖਾਣਾ ਨਾ ਮੀਟ ਇਹਦੇ ਦਾ।
ਬਸ ਆਹੀ ਸੀਗਾ ਬੈਲਰਟ ਦਾ।
ਠੀਕ ਹੈ।
ਦੱਸੋ, ਰੈਕਮੈਂਡ ਕਰੋਗੇ ਕਿ ਨਹੀਂ ਕਰੋਗੇ?
ਮੈਂ ਤਾਂ ਕਰੂੰਗਾ ਕਿ ਕੋਈ ਵੀ ਨਾ ਬੈਲਰੈਟ ਵਿੱਚ ਖਾਸ ਕਰ ਕੋਈ ਵੀ ਨਾ ਆਵੇ, ਨਾ ਕੋਈ ਵਾਈਲਡ ਲਾਈਫ ਚ ਆਵੇ ਤੇ ਨਾ ਉਹ ਕੀ ਆ,
ਹਾਂ ਹਾਂ, ਨਹੀਂ ਮਤਲਬ ਕਿ ਹੈ ਨਹੀਂ, ਹੈ ਨਹੀਂ ਨਾ ਘੁੰਮਣ ਫਿਰਨ ਵਾਲਾ ਕੋਈ ਐਡਾ ਸਿਸਟਮ।
ਸਪੈਸ਼ਲੀ ਗੋਲਡ ਮਾਈਨ ਕੋਈ ਵੀ ਨਾ ਜਾਵੇ। ਕੁਛ ਨਹੀਂ ਹੈਗਾ। ਹਾਂ, ਪਰ ਜੇ ਸਾਡੇ ਤਰ੍ਹਾਂ ਬਿਆਲੀ ਡਾਲਰ ਵੇਸਟ ਕਰਨਾ, ਫਿਰ ਆ ਜਾਓ।
ਹਾਂ, ਜੇ ਇੰਡੀਆ ਦਾ ਚਾਰ ਪੰਜ ਹਜ਼ਾਰ ਵੇਸਟ ਕਰਨਾ ਹੈ ਤਾਂ ਮੋਸਟ welcome ਆ ਤੁਹਾਡਾ।
ਹਾਂ, ਫਿਰ ਜ਼ਰੂਰ ਆਓ। ਤੇ ਜੇ ਘਰਦਿਆਂ ਤੋਂ ਗਾਲਾਂ ਖਾਣੀਆਂ, ਫਿਰ ਘਰਦਿਆਂ ਨੂੰ ਵੀ ਲੈ ਕੇ ਆਓ।
ਫੇਰ ਘਰਦਿਆਂ ਨਾਲ ਪਾਰਕਿੰਗ ਵਾਧੂ ਇੱਥੇ, ਇਹ ਸੌਖਾ,
ਪਾਰਕਿੰਗ, ਹਾਂ।
ਪਾਰਕਿੰਗ ਦੇ ਰੱਖੀ ਆ।
ਸਾਡਾ ਤਾਂ ਨਿਆਣਾ ਵੀ ਦੁਖੀ ਹੋ ਗਿਆ ਇਹ ਚੀਜ਼ਾਂ ਦੇਖ ਕੇ।
ਉਹ ਵੀ ਉਹ ਵੀ ਔਗੀ ਤੇ ਲੱਗ ਗਿਆ। ਚਲੋ, ਜਿਹੜਾ ਫੰਕਸ਼ਨ ਹੋਣਾ ਸੀ ਹੋ ਗਿਆ।